ਕੀ ਨਾਂ ਤੁਹਾਡਾ ਮੇਰਾ ਸੁਖਦੇਵ ਸਿੰਘ ਹੈ ਜਿਹਨੇ ਡੈਥ ਹੋਈ ਹੈ ਕੀ ਨਾਂ ਸੀ ਉਹਦਾ ਨਰਿੰਦਰ ਸਿੰਘ ਉਪਗੋਲਡੀ ਸੀ ਅੱਛਾ ਜੀ ਇਹ ਕਿੱਥੋਂ ਆ ਰਹੇ ਸੀਗੇ ਕਿੱਥੇ ਜਾ ਰਹੇ ਸੀ ਇਹ ਜੀ ਕੋਈ ਆਪਣਾ ਅੰਮ੍ਰਿਤਸਰ ਦੇ ਨੀਅਰ ਬਈ ਉਹ ਪੇਸ਼ੈਂਟ ਲੈ ਕੇ ਜਾਣਾ ਸੀ ਵਾਪਸੀ ਖਾਲੀ ਆ ਰਹੇ ਸੀ ਚੰਡੀਗੜ੍ਹ ਤੋਂ ਤੇ ਅੰਮ੍ਰਿਤਸਰ ਤੋਂ ਪੇਸ਼ੈਂਟ ਪੀਏ ਲੈ ਕੇ ਜਾਣਾ ਸੀ ਅੱਛਾ ਜੀ ਤੇ ਤੁਹਾਨੂੰ ਕਦੋਂ ਇਨਫੋਰਮ ਇਨਫੋਰਮ ਹਾਲੋ ਤੇ ਦਾਤੀ ਸਵੇਰੇ ਤਿੰਨ ਕੋਈ ਪਤਾ ਲੱਗਿਆ ਸੀ ਇਹਦੇ ਫਾਦਰ ਸਾਹਿਬ ਨੂੰ ਲੱਗਿਆ ਸੀ 1:00 ਵਜੇ ਦੇ ਨੀਅਰ ਬਈ ਪਤਾ ਲੱਗਿਆ ਸੀ ਜੇ ਜਦੋਂ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ ਸਾਡੇ ਆਸਤੇ ਆਸੇ ਬੰਦੇ ਇੱਥੇ ਪਹੁੰਚ ਗਏ ਸਾਨੂੰ ਵਾਕੇ ਤੇ ਸਾਡਾ ਵੀਰ ਦਾ ਬਹੁਤ ਜਣੀ ਕੇ ਮਹਿਸੂਸ ਹੋ ਰਿਹਾ ਸਾਨੂੰ ਬਈ ਪੂਰੀ ਜ਼ਿੰਦਗੀ ਇਸ ਨੂੰ ਸਾਨੂੰ ਪੂਰਾ ਨਹੀਂ ਕਰ ਸਕਿਆ ਉਹ ਚੱਗਾ ਗੁੱਡ ਬੰਦ ਬੱਚਾ ਸੀ ਜਦੋਂ ਆਪਣਾ ਬਹੁਤ ਨਾਈਸ ਬੱਚਾ ਸੀ ਐਮਬੂਲੈਂਸ ਚਲੋਂਦੇ ਸੀ ਐਮਬਲੈਂਸ ਨੇ ਆਪਣੀਆਂ ਚਾਰ ਐਮਬੂਲੈਂਸਾਂ ਖੋਦੀਆਂ ਨੇ ਇੱਥੇ ਤੇ ਪੀਏ ਇੱਕ ਨੰਬਰ ਗੇਟ ਦੇ ਉੱਤੇ ਸਾਡੀ ਐਮਬਲੈਂਸਾਂ ਸਾਰੇ ਇਕੱਠੇ ਹੈਗੇ ਐਕਸੀਡੈਂਟ ਹੋਇਆ ਵਾ ਕੀ ਕਹਿਣਾ ਚਾਹੋਗੇ ਅੱਜ ਇਹ ਕੋਈ ਆਪਣੀ ਐਮਬੂਲੈਂਸ ਦੇ ਉੱਤੇ ਜਾ ਰਿਹਾ ਹੈ ਜਾਂ ਮਰੀਜ਼ ਲੈਣ ਵਾਸਤੇ ਅਮਰ ਸਰ ਤੋਂ ਜੀ ਚੰਡੀਗੜ੍ਹ ਤੋਂ ਆਇਆ ਹੈਗਾ ਜੀ ਰਾਤ ਨੂੰ ਕਰੀਬ 1 ਤੋਂ 2 ਵਜੇ ਦੇ ਵਿੱਚ ਵਿੱਚ ਜਿਹੜਾ ਗਡਾਣੇ ਪਿੰਡ ਦੇ ਨਜ਼ਦੀਕ ਰੋਡ ਦੇ ਉੱਤੇ ਇੱਕ ਕਿਸੇ ਨਾਮ ਨੂੰ ਵਹੀਕਲ ਦੇ ਵਿੱਚ ਦੀ ਆਪਣੀ ਗੱਡੀ ਲੱਗਣ ਕਰਕੇ ਇਹਦੀ ਜਿਹੜੀ ਉੱਥੋਂ ਐਸ ਐਫ ਜਿਹੜੀ ਸਾਡੀ ਗੱਡੀ ਲੱਗੀ ਹੋਈ ਆ ਰੋਡ ਦੇ ਉੱਤੇ ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਇਹਨੂੰ ਕਲੈਕਟ ਕਰਕੇ ਤੇ ਐਸ ਵੀ ਐਲ ਲੈ ਕੇ ਆਏ ਜੀ ਸਟਨ ਜਾ ਰਹਾ ਹੋਣ ਕਰਕੇ ਐਸ.ਐਲ. ਵਾਲਿਆਂ ਨੇ ਰੈਫਰ ਕਰਤਾ ਸੀਗਾ ਜੀ ਸਿਵਲ ਹਸਪਤਾਲ ਕੋਲ ਤੇ ਅੱਛਾ ਜੀ ਤੇ ਸਿਵਲ ਹਸਪਤਾਲ ਡਾਕਟਰ ਸਾਹਿਬ ਹਣਾ ਦੇ ਕੋਲ ਜਦੋਂ ਪਹੁੰਚੇ ਆ ਤੇ ਇਹਨਾਂ ਦੀ ਮੌਤ ਹੋ ਗਈ ਇਹ ਨਾਮ ਕੀ ਸੀਗਾ ਜੀ ਇਹਨਾਂ ਦਾ ਨਰਿੰਦਰ ਸਿੰਘ son of ਦਲਬਾਖ ਸਿੰਘ ਮਕਾਨ ਨੰਬਰ 156 ਖੁੱਡਾ ਜਸੂ ਥਾਣਾ ਸੰਗਰਾਪੁਰ ਚੰਡੀਗੜ੍ਹ ਠੀਕ ਤੇ ਇਸਰ ਪੋਸਟਮਾਰਟਮ ਹੋ ਗਿਆ ਇਹਦਾ ਪੋਸਟਮਾਰਟਮ ਆਪਸ ਹੁਣ ਕਰਾ ਕੇ ਜੀ ਦਾਸ਼ ਵਾਰਸਾਂ ਨੂੰ ਸੂਚਿਤ ਕਰਦੇ ਆ ਇਹ ਕੀ ਕਾਰਵਾਈ ਕੀਤੀ ਆ ਇਹ ਅਰਜ਼ੀ ਨੰਬਰ 2 ਜੀ ਮਿਤੀ 13/1/2026 ਅੱਜ ਦਰਜ ਕੀਤੀ ਹੈ ਜੀ ਅੰਡਰ ਸੈਕਸ਼ਨ 106 281 324 ਜੀਮਨ 5 BNS थाना ਢਲਵੰਜਲਾ ਕਪੂਰਸਾ ਦਰਜ ਕੀਤੀ ਇਹ ਅਨਨੋਨ ਦੇ ਅਨਨੋਨ ਨਾਮ ਦੇ ਬੰਦੇ ਦੇ ਖਿਲਾਫ